ਸਤਿ ਸ਼੍ਰੀ ਅਕਾਲ ਜੀ। ਇੱਕ ਸੂਟ ਨਾਲ ਇੱਕ ਸੂਟ ਫ੍ਰੀ ਹੋਊਗਾ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਔਰ ਪ੍ਰਿੰਟ ਤੁਸੀਂ ਆਪ ਖੁਦ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਪਾਂ ਇਸ ਵਾਰ ਪ੍ਰੋਵਾਈਡ ਕਰ ਰਹੇ ਹਾਂ। ਔਰ ਇਹਨਾਂ ਦੇ ਵਿੱਚੋਂ ਇੱਕ ਸੂਟ ਦੇ ਨਾਲ ਦੂਸਰਾ ਸੂਟ ਤੁਸੀਂ ਫ੍ਰੀ ਲੈ ਸਕਦੇ ਹੋ ਤੇ ਚੂਜ਼ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਫੁੱਲ ਵੀਡੀਓ ਨੂੰ ਵਾਚ ਕਰਕੇ ਆਪਣੀ ਪਸੰਦ ਦੇ ਦੋ ਸੂਟ ਤੁਸੀਂ ਸਿਲੈਕਟ ਕਰਨੇ ਆ ਔਰ ਦੋਨੋਂ ਤੁਸੀਂ ਮੈਨੂੰ ਸਕਰੀਨਸ਼ਾਟ ਜਿਹੜੀ WhatsApp ਤੇ ਭੇਜ ਕੇ, ਆਪਣਾ ਐਡਰੈਸ ਦੇ ਕੇ ਬੁਕਿੰਗ ਕਰਵਾ ਸਕਦੇ ਹੋ। ਪ੍ਰਾਈਸ ਰਹੂਗਾ ਸਿਰਫ ਗਿਆਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ ਦੋ ਸੂਟ। ਪ੍ਰਿੰਟ ਸਭ ਦੇ ਅਲੱਗ-ਅਲੱਗ ਹੋਣਗੇ, ਕਲਰ ਲਾਈਟ ਡਾਰਕ ਹਰ ਤਰ੍ਹਾਂ ਦਾ ਮਿਲ ਜਾਏਗਾ, ਬਾਟਮ ਸੇਮ ਕਲਰਸ ਦੀਆਂ ਹੀ ਹੋਣਗੀਆਂ ਔਰ ਢਾਈ ਮੀਟਰ ਸ਼ਰਟ ਹੋਊਗੀ, ਢਾਈ ਮੀਟਰ ਹੀ ਇਹਦੇ ਨਾਲ ਸਲਵਾਰ ਹੋਊਗੀ। ਔਰ ਇਹਨਾਂ ਦੇ ਨਾਲ ਦੁਪੱਟੇ ਆਪਾਂ ਨਹੀਂ ਰੈਡੀ ਕੀਤੇ ਹੋਏ, ਵਿਦਆਊਟ ਦੁਪੱਟਾ ਸੂਟ ਹੋਣਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਚੈੱਕ ਕਰਿਆ ਕਰੋ, ਇਹ ਵਿਦਆਊਟ ਦੁਪੱਟਾ ਸੂਟ ਨੇ, ਸਿਰਫ ਪੰਜ ਮੀਟਰ ਹੀ ਤੁਹਾਡੇ ਘਰੇ ਫੈਬਰਿਕ ਆਊਗਾ। ਐਡਰੈਸ ਤੁਸੀਂ ਪ੍ਰੋਪਰ ਦੇ ਕੇ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸੋ ਇਹ ਜਿੰਨੇ ਵੀ ਪ੍ਰਿੰਟ ਆਪਾਂ ਐਡ ਔਨ ਕੀਤੇ ਨੇ, ਪਿਓਰ ਕਾਟਨ ਦੇ ਸੂਟ ਨੇ, ਪਿਓਰ ਓਰੀਜਨਲ ਕੈਮਰਿਕ ਕਾਟਨ ਦੇ ਸੂਟ ਹੋਣਗੇ। ਸੋ ਇਹ ਸਾਰੇ ਪ੍ਰਿੰਟ ਇਸ ਟਾਈਮ ਆਪਣੇ ਕੋਲ ਅਵੇਲੇਬਲ ਹੈਗੇ ਨੇ। ਸੋ ਜਿਹੜਾ ਜਿਹੜਾ ਤੁਹਾਨੂੰ ਪਸੰਦ ਆਉਂਦਾ, ਦੋ ਸੂਟ ਜਿਹੜੇ ਵੀ ਪਸੰਦ ਆਉਂਦੇ ਆ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ ਜੀ। Thank you so much.